ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, My lifestyle ਤੇ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਨਾਲ ਕੁਝ ਕੰਮ ਦੇ ਟਿੱਪ ਸ਼ੇਅਰ ਕਰਦੇ ਹਾਂ। ਪਹਿਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਵਾਈਪਰ ਦੇ ਨਾਲ ਪੋਚਾ ਲਾਵਾਂ ਤਾਂ ਇਸ ਤਰ੍ਹਾਂ ਆਪਾਂ ਕੱਪੜਿਆਂ ਵਾਲੀਆਂ ਚਿਮਟੀਆਂ ਲਗਾ ਕੇ ਫਿਕਸ ਕਰ ਸਕਦੇ ਹਾਂ ਪੋਚੇ ਵਾਲੇ ਕੱਪੜੇ ਨੂੰ। ਆਪਾਂ ਵਧੀਆ ਤਰੀਕੇ ਨਾਲ ਪੋਚਾ ਲਾ ਰਹੇ ਹਾਂ। ਦੂਜੇ ਤਰੀਕੇ ਦੇ ਵਿੱਚ ਦੱਸਦੇ ਹਾਂ ਆਪਾਂ, ਕਈ ਵਾਰ ਆਪਣੇ ਕੱਪੜੇ ਦੇ ਮਸ਼ੀਨ 'ਚ ਧੋਂਦੇ ਹਾਂ, ਦੋ ਤੋਂ ਤਿੰਨ ਪੋਲੀਥੀਨ ਵਿੱਚ ਪਾ ਦਿਓ ਅਤੇ ਬਾਅਦ ਦੇ ਵਿੱਚ ਆਪਾਂ ਚਲਾ ਦਾਂਗੇ ਵੀ ਆਪਣੀ ਮਸ਼ੀਨ। ਇਸ ਤਰ੍ਹਾਂ ਕਰਨ ਦੇ ਨਾਲ ਆਪਣੇ ਜੋ ਆਪਾਂ ਕੱਪੜੇ ਕੱਢਦੇ ਹਾਂ ਇੱਕ ਦੂਜੇ 'ਚ ਉਲਝਣਗੇ ਨਹੀਂ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਗਲੀ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਸਾਬਣਦਾਨੀ ਦੇ ਵਿੱਚ ਸਾਬਣ ਪਈ ਪਈ ਕਈ ਵਾਰ ਇਸ ਤਰ੍ਹਾਂ ਦੀ ਗਿੱਲੇ ਦੇ ਨਾਲ ਖਰਾਬ ਹੋ ਜਾਂਦੀ ਆ, ਅਤੇ ਇਸ ਤਰ੍ਹਾਂ ਆਪਾਂ ਨੂੰ ਕਿਸ ਤਰ੍ਹਾਂ ਨੂੰ ਸੇਵ ਕਰ ਸਕਦੇ ਹਾਂ। ਉਹਦੇ ਲਈ ਆਪਾਂ ਨੇ ਦੋ ਰਬੜ ਲੈ ਲੈਣੀਆਂ ਨੇ, ਇਸ ਤਰ੍ਹਾਂ ਨੂੰ ਚੜ੍ਹਾ ਲੈਣਾ ਆਪਣਾ ਜਾਲੀ ਦੇ ਉੱਪਰ, ਅਤੇ ਇੱਥੇ ਆਪਾਂ ਹੁਣ ਸਾਬਣ ਰੱਖ ਸਕਦੇ ਹਾਂ ਅਤੇ ਆਪਣੀ ਸਾਬਣ ਖਰਾਬ ਨਹੀਂ ਹੋਊਗੀ। ਅਤੇ ਜ਼ਰੂਰ ਦੱਸਿਓ ਕਿਹੜਾ ਟਿੱਪ ਤੁਹਾਨੂੰ ਵਧੀਆ ਲੱਗਿਆ ਕਮੈਂਟ ਕਰਕੇ। ਅਗਲੀ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਪੈਂਟ ਦੀ ਤੈਅ ਲਗਾਉਣ ਦਾ ਤਰੀਕਾ, ਜਿਸ ਤਰ੍ਹਾਂ ਆਪਾਂ ਹੈਂਗ ਕਰਨਾ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਦੂਸਰੀ ਸਾਈਡ 'ਤੇ ਫੋਲਡ ਕਰਦੇ ਹੋਏ ਇਹਨੂੰ ਅੰਦਰਲੀ ਸਾਈਡ ਮੋੜ ਦਾਂਗੇ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਪੈਂਟ ਨੂੰ ਹੈਂਗ ਕਰਾਂਗੇ, ਆਪਣੀ ਪੈਂਟ ਜਿਹੜੀ ਇੱਧਰ ਉੱਧਰ ਗਿਰੂਗੀ ਨਹੀਂ। ਅਗਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਸ਼ੋਪਿੰਗ ਬੈਗ ਤੋਂ ਆਪਾਂ ਬਹੁਤ ਵਧੀਆ ਆਰਗੇਨਾਈਜ਼ਰ ਬਣਾ ਸਕਦੇ ਹਾਂ ਬਿਨਾਂ ਕਟਿੰਗ, ਬਿਨਾਂ ਸਿਲਾਈ ਤੋਂ। ਇਸ ਦੇ ਲਈ ਆਪਾਂ ਨੂੰ ਦੋ ਗੱਤੇ ਸਾਈਡਾਂ 'ਤੇ ਪਾ ਲੈਣੇ ਨੇ ਅਤੇ ਇਸ ਨੂੰ ਹਾਫ ਕਰਕੇ ਆਪਾਂ ਅੰਦਰ ਨੂੰ ਫੋਲਡ ਕਰ ਲਵਾਂਗੇ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਨੋਂ ਸਾਈਡ ਆਪਾਂ ਗੱਤਾ ਪਾ ਕੇ ਇਹਨੂੰ ਅੰਦਰਲੀ ਸਾਈਡ ਹਾਫ ਦੇ ਵਿੱਚ ਫੋਲਡ ਕਰ ਲਵਾਂਗੇ। ਇੱਕ ਗੱਤਾ ਆਪਾਂ ਨੀਚੇ ਰੱਖ ਦਾਂਗੇ ਅੰਦਰਲੀ ਸਾਈਡ, ਅਤੇ ਆਪਣਾ ਬਹੁਤ ਵਧੀਆ ਆਰਗੇਨਾਈਜ਼ਰ ਬਣ ਕੇ ਤਿਆਰ ਹੋ ਜਾਊਗਾ, ਜਿਹਦੇ ਵਿੱਚ ਆਪਾਂ ਆਪਣੇ ਕੱਪੜੇ ਪ੍ਰੋਪਰ ਤਰੀਕੇ ਦੇ ਨਾਲ ਰੱਖ ਕੇ ਅਲਮਾਰੀ ਦੇ ਵਿੱਚ ਸੈੱਟ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹਦੇ ਵਿੱਚ ਕੱਪੜੇ ਰੱਖ ਸਕਦੇ ਹਾਂ ਜਿੰਨੇ ਮਰਜ਼ੀ। ਬਹੁਤ ਵਧੀਆ ਆਪਣਾ ਆਰਗੇਨਾਈਜ਼ਰ ਤਿਆਰ ਹੋ ਗਿਆ। ਜੋ ਇਹ ਅਜਿਹੇ ਦੇ ਤਰੀਕਿਆਂ ਨਾਲ ਆਪਾਂ ਬਹੁਤ ਵਧੀਆ ਤੇ ਵਧੀਆ ਤਰੀਕੇ ਦੇ ਨਾਲ ਕੰਮ ਕਰ ਸਕਦੇ ਹਾਂ, ਥੋੜ੍ਹੇ ਥੋੜ੍ਹੇ ਮਿਹਨਤ ਦੇ ਨਾਲ। ਅਗਲੇ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਸ਼ੂਜ਼ ਦੇ ਵਿੱਚੋਂ ਬੈਡ ਸਮੈਲ ਆਉਂਦੀ ਆ, ਉਹਦੇ ਲਈ ਆਪਾਂ ਲੈਣਾ ਚੁਟਕੀ ਮਿੱਠੇ ਸੋਡੇ ਦੀ ਪਾਉਣੀ ਆ ਦੋਨੋਂ ਸਾਈਡ 'ਤੇ, ਅਤੇ ਇਸ ਤਰ੍ਹਾਂ ਆਪਾਂ ਦੋਨੋਂ ਬੂਟਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਮਿੱਠਾ ਸੋਡਾ ਪਾ ਕੇ ਇਹਨੂੰ ਬੇਕਿੰਗ ਪਾਊਡਰ ਕਹਿ ਦਿੰਦੇ ਹਾਂ, ਅੱਧੇ ਘੰਟੇ ਦੇ ਲਈ ਧੁੱਪ 'ਚ ਰੱਖ ਦਿਓ ਤਾਂ ਆਪਣੀ ਬੈਡ ਸਮੈਲ ਚਲੀ ਜਾਊਗੀ। ਅਗਲੇ ਤਰੀਕੇ ਦੇ ਵਿੱਚ ਦੱਸ ਸਕਦੇ ਹਾਂ, ਜਿਵੇਂ ਤਰ੍ਹਾਂ ਕਈ ਵਾਰ ਸਕਰਬ ਨਹੀਂ ਹੁੰਦਾ ਤਾਂ ਆਪਾਂ ਸਿੰਕ ਵਗੈਰਾ ਨੂੰ ਕਿਸ ਤਰ੍ਹਾਂ ਸਾਫ਼ ਕਰੀਏ। ਇੱਥੇ ਪਹਿਲਾਂ ਆਪਾਂ ਨੇ ਪਾ ਲਿਆ ਹਾਰਪਿਕ, ਅਤੇ ਹੁਣ ਆਪਾਂ ਨੇ ਲੈਣੀ ਆ ਕੋਈ ਵੀ ਪੋਲੀਥੀਨ। ਆਪਾਂ ਆਪਣੇ ਹੱਥ ਦੇ ਉੱਤੇ ਪੋਲੀਥੀਨ ਨੂੰ ਚੜ੍ਹਾ ਲਵਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਵਾਂਗੇ ਰਬੜ ਵੀ ਹਿੱਲੇ ਨਾ ਆਪਣਾ ਪੋਲੀਥੀਨ। ਅਤੇ ਲਈ ਹੁਣ ਆਪਾਂ ਇੱਥੋਂ ਇੱਕ ਲੈਣਾ ਆ ਪੁਰਾਣੀ ਜੁਰਾਬ ਜੋ ਬੇਕਾਰ ਹੁੰਦੀ ਆ, ਇਹਨੂੰ ਆਪਾਂ ਹੱਥ ਦੇ ਉੱਪਰ ਚੜ੍ਹਾ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਬਹੁਤ ਵਧੀਆ ਤਰੀਕੇ ਦੇ ਨਾਲ ਸਿੰਕ ਵਗੈਰਾ ਦੀ ਸਫਾਈ ਕਰ ਸਕਦੇ ਹਾਂ। ਲਓ ਜੀ, ਆਪਾਂ ਚੰਗੀ ਤਰ੍ਹਾਂ ਰਗੜ ਕੇ ਆਪਣੇ ਸਿੰਕ ਨੂੰ ਸਾਫ਼ ਕਰ ਲਵਾਂਗੇ, ਜੋ ਕਿ ਬਹੁਤ ਵਧੀਆ ਸਫਾਈ ਹੁੰਦੀ ਹੈ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਮਿਹਨਤ ਦੇ ਨਾਲ ਆਪਾਂ ਬਹੁਤ ਵਧੀਆ ਕੰਮ ਕਰ ਸਕਦੇ ਹਾਂ, ਜੋ ਆਪਣੇ ਰੋਜ਼ ਦੇ ਕੰਮ ਧੰਦੇ ਹੁੰਦੇ ਨੇ। ਲਓ ਜੀ, ਆਪਾਂ ਧੋ ਕੇ ਆਪਣਾ ਬਹੁਤ ਵਧੀਆ ਹੋ ਗਿਆ ਸਿੰਕ। ਅਗਲੇ ਤਰੀਕੇ ਦੇ ਵਿੱਚ ਦੱਸਦੇ ਹਾਂ ਤੁਹਾਨੂੰ ਕਈ ਵਾਰ ਆਪਾਂ ਨੂੰ ਸ਼ੈਂਪੂ ਕਿਵੇਂ ਟੰਗਣ ਦੀ ਪ੍ਰੋਬਲਮ ਆ ਜਾਂਦੀ, ਆਪਾਂ ਪਾਊਚ ਨੂੰ ਕਿਵੇਂ ਰੱਖੀਏ ਬਾਥਰੂਮ ਦੇ ਵਿੱਚ। ਉਹਦੇ ਲਈ ਆਪਾਂ ਨੇ ਯੂਜ਼ ਕੀਤੀ ਹੈ ਇੱਕ ਚੂੜੀ ਦਾ, ਅਤੇ ਚੂੜੀ ਦੇ ਵਿੱਚ ਇਸ ਤਰ੍ਹਾਂ ਹੈਂਗ ਕਰਕੇ ਆਪਾਂ ਹੈਂਗਰ 'ਤੇ ਟੰਗ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋ। ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ।